ਬਟਾਲਾ ਤੋਂ ਵਿਧਾਇਕ ਸ਼ੈਰੀ ਕਲਸੀ ਸਾਡੇ ਨਾਲ ਮੌਜੂਦ ਹੈਗੇ ਨੇ। ਫਗਵਾੜੇ ਦੇ ਵਿੱਚ ਅੱਜ ਵਲੰਟੀਅਰ ਮਿਲਣੀ ਰੱਖੀ ਗਈ ਹੈ, ਤਾਂ ਇੱਥੇ ਵਿਧਾਇਕ, ਮੰਤਰੀ ਔਰ ਵਲੰਟੀਅਰ ਪਹੁੰਚੇ ਹੋਏ ਨੇ, ਤਾਂ ਗੱਲਬਾਤ ਕਰਦੇ ਹਾਂ। MLA ਸਾਹਿਬ, ਕੀ ਸਥਿਤੀ ਨਜ਼ਰ ਆ ਰਹੀ ਹੈ ਇਸ ਵੇਲੇ? ਵਲੰਟੀਅਰ ਮਿਲਣੀ ਵੀ ਚੱਲ ਰਹੀ ਹੈ, ਵਲੰਟੀਅਰਾਂ ਦੀ ਨਬਜ਼ ਵੀ ਟਟੋਲ ਰਹੇ ਹੋਵੋਗੇ, ਹਾਲਾਤ ਕੀ ਨਜ਼ਰ ਆ ਰਹੇ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਦੇਖੋ ਜੀ, ਬਹੁਤ ਵਧੀਆ ਹਾਲਾਤ ਨੇ ਜੀ। ਗਰਾਊਂਡ ਲੈਵਲ ਤੇ ਜਾ ਰਹੇ ਹਾਂ ਜੀ, ਲੋਕਾਂ ਦੇ ਘਰ ਘਰ ਜਾ ਰਹੇ ਹਾਂ ਜੀ। ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲੋਕਾਂ ਦੀਆਂ ਬਾਰੀਆਂ ਖੋਲ੍ਹ ਕੇ ਉਹਨਾਂ ਦੀਆਂ ਜੇਬਾਂ 'ਚ ਨੋਟ ਬਚਾਏ ਨੇ। ਸੋ ਕਹਿਣ ਦਾ ਭਾਵ ਅੱਜ ਲੋਕਾਂ 'ਚ ਪਹੁੰਚ ਰਹੇ ਹਾਂ, ਲੋਕ ਖੁਸ਼ ਨੇ। 2 ਸਾਲਾਂ ਦੀ ਜਿਹੜਾ ਕੰਮ ਕਰਕੇ ਵਿਖਾਲਤਾ, ਮੁਹੱਲਾ ਕਲੀਨਿਕ ਬਣਾ ਦਿੱਤੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ ਵੱਡੀ ਗੱਲ ਜਿਹੜੀ ਹੈ ਬਿਜਲੀ ਦੀ ਰਾਹਤ ਦਿੱਤੀ। ਅੱਜ ਜੇ ਕਿਸੇ ਪਰਿਵਾਰ ਦਾ 1000 ਰੁਪਈਆ ਵੀ ਮਹੀਨੇ ਦਾ ਬਚਦਾ ਹੈ, ਉਹ ਵੀ ਅੱਜ ਭਗਵੰਤ ਮਾਨ ਦੇ ਨਾਲ ਖੜਾ ਹੈ ਜੀ ਮਾਣਯੋਗ।
ਇਸ ਵੇਲੇ ਜਿਸ ਤਰੀਕੇ ਦੇ ਨਾਲ ਸਿਆਸਤ ਬਦਲਦੀ ਨਜ਼ਰ ਆ ਰਹੀ ਹੈ, ਕਹਿੰਦੇ ਨੇ ਕਿ ਬਹੁਤ ਬਦਲਾਅ ਆ ਗਿਆ ਸਿਆਸਤ ਦੇ ਵਿੱਚ, ਜਿਵੇਂ ਜੋੜ ਤੋੜ ਦੀ ਸਿਆਸਤ ਤੇਜ਼ ਹੋਈ ਪਈ ਹੈ, ਤੁਹਾਡਾ ਇੱਕ ਐਮਪੀ MLA ਜਿਹੜੇ ਨੇ ਉਹ ਚਲੇ ਗਏ ਨੇ, ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਮੈਂ ਇੱਕ ਗੱਲ ਕਹੂੰਗਾ ਜੀ, ਸਾਡੀ ਸੋਚ ਹੈ, ਆਮ ਆਦਮੀ ਪਾਰਟੀ ਇੱਕ ਸੋਚ ਹੈ। ਜਿਹੜਾ ਬੰਦਾ ਇਸ ਸੋਚ ਦੇ ਨਾਲ ਰਹਿਣਾ ਚਾਹੁੰਦਾ ਹੈ, ਉਹ ਵਧੀਆ ਢੰਗ ਨਾਲ ਆਪਣਾ ਕੰਮ ਕਰ ਰਿਹਾ। ਜਿਹੜਾ ਇਸ ਸੋਚ ਤੋਂ ਬਾਹਰ ਰਹਿ ਕੇ ਕੰਮ ਕਰ ਰਿਹਾ, ਉਹ ਜਿਹੜਾ ਮਰਜ਼ੀ ਉਹ ਆਉਣ ਜਾਣ ਬਣਿਆ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆ। ਪਰ ਸਾਡੀ ਸੋਚ ਕੀ ਹੈ? ਪੰਜਾਬ ਰਿਹਾ ਕਿੱਥੇ ਆ, ਸਾਡਾ ਦੇਸ਼ ਰਿਹਾ ਕਿੱਥੇ ਆ? ਜੇ ਅੱਜ ਕੋਈ ਗਰੀਬ ਦਿਹਾੜੀਦਾਰ ਆ, ਜੇ ਉਹਦੇ ਕੋਲ ਬੱਚਾ ਪੜ੍ਹਾਉਣ ਜੋਗੇ ਪੈਸੇ ਨਹੀਂ, ਤੇ ਅੱਜ ਤੱਕ ਉਹ ਮੈਂ ਕਹਿ ਸਕਦਾ ਵੀ ਉਹ ਵੇਖਦੇ ਆ ਵੀ ਯਾਰ ਜੇ ਫੀਸਾਂ ਦੇਣ ਜੋਗੇ ਸਾਡੇ ਕੋਲ ਪੈਸੇ ਨਹੀਂ ਤੇ ਸਾਡਾ ਬੱਚਾ ਤਰੱਕੀ ਨਹੀਂ ਕਰ ਸਕਦਾ। ਇੱਕ ਸਿਸਟਮ ਫਿੱਟ ਹੋ ਗਿਆ ਸੀ। ਹੋਰ ਕੀ ਸੀ ਵੀ ਜਦੋਂ ਇੱਕ ਉਦਾਹਰਨ ਚੱਲ ਪਈ ਸੀ ਵੀ ਪੜ੍ਹ ਲਿਖ ਵੀ ਗਏ ਤੇ ਨੌਕਰੀਆਂ ਬਿਨ ਸਿਫਾਰਿਸ਼ ਤੋਂ ਪੈਸੇ ਤੋਂ ਤਾਂ ਮਿਲਣੀਆਂ ਨਹੀਂ। ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸੋਚ ਸਾਈਡ ਤੇ ਕਰ ਦਿੱਤੀ। ਸਾਡਾ ਮੇਨ ਮੋਟਿਵ ਕੀ ਆ? ਸਾਡਾ ਮੇਨ ਮੋਟਿਵ ਇਹ ਆ ਵੀ ਸਭ ਤੋਂ ਵੱਧ ਲੋਕਾਂ ਨੂੰ ਜਿਤਨਾ ਮੈਡੀਕਲ ਵਿਵਸਥਾ ਪ੍ਰਾਪਤ ਕਰਾਈਏ, ਬੱਚਿਆਂ ਵਾਸਤੇ ਵਧੀਆ ਸਕੂਲ ਰੱਖੀਏ, ਲੋਕਾਂ ਦੇ ਟੈਕਸ ਦਾ ਪੈਸਾ ਉਹਨਾਂ ਨੂੰ ਵਾਪਸੀ ਦਿੱਤਾ ਜਾਵੇ। ਸੋ ਇਹ ਸਾਡੀ ਸੋਚ ਹੈ। ਜਿਹੜਾ ਸਾਡੀ ਸੋਚ ਨਾਲ ਹੈ, ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ, ਪੈਸਾ ਲੋਕਾਂ ਦਾ ਕਦੋਂ ਵਾਪਸੀ ਜਾਊਗਾ? ਉਦੋਂ ਜਾਊਗਾ ਜਦੋਂ ਇਮਾਨਦਾਰੀ ਨਾਲ ਕੰਮ ਨਜ਼ਰ ਹੋਊਗਾ, ਆਊਗਾ। ਔਰ
ਐਮਐਲਏ ਸਾਹਿਬ, ਯੰਗ MLA ਹੈਗੇ ਹੋ ਤੁਸੀਂ, ਸਿਆਸਤ ਨੂੰ ਲੈ ਕੇ ਇਸ ਵੇਲੇ ਲੋਕ ਬੜੇ ਕਨਫਿਊਜ਼ ਹੈਗੇ ਨੇ। ਲੋਕ ਕਹਿੰਦੇ ਨੇ ਕਿ ਜਿਵੇਂ ਲੀਡਰ ਪਾਸੇ ਪਲਟ ਰਹੇ ਨੇ, ਕਹਿੰਦੇ ਅਸੀਂ ਖੁਦ ਕਨਫਿਊਜ਼ ਹੋਏ ਪਏ ਆ ਕਿ ਭਰੋਸਾ ਕਿਹਦੇ ਤੇ ਕਰੀਏ। ਤੁਸੀਂ ਇਹ ਜੋ ਬਦਲਾਅ ਆਇਆ, ਜਿਸ ਤਰੀਕੇ ਦੇ ਨਾਲ ਇਹ ਸਿਆਸਤ ਦਾ ਨਿਘਾਰ ਹੋ ਰਿਹਾ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਂ ਨਿੱਜੀ ਕਿਸੇ ਦੇ ਮਨ ਵੱਲੋਂ ਨਹੀਂ ਕਹਿ ਸਕਦਾ, ਮੈਂ ਲੋਕਾਂ ਨੂੰ ਇਹ ਦੱਸ ਸਕਦਾ, ਜੇ ਤੇ ਦੋ ਤਰੀਕੇ ਦੀ ਸਿਆਸਤ ਆ, ਇੱਕ ਸਿਆਸਤ ਹੁੰਦੀ ਧਰਮ ਦੇ ਨਾਂ ਤੇ, ਇੱਕ ਸਿਆਸਤ ਹੁੰਦੀ ਲੋਕਾਂ ਦੇ ਕੰਮ ਦੇ ਨਾਂ ਤੇ। ਦੇਖੋ, ਦੇਸ਼ ਤਰੱਕੀ ਉਦੋਂ ਕਰੂਗਾ ਜਦੋਂ ਅਸੀਂ ਮਿਹਨਤ ਕਰਾਂਗੇ। ਜੇ ਦੇਸ਼ ਤਰੱਕੀ ਉਦੋਂ ਕਰੂਗਾ ਜਦੋਂ ਸਾਡੇ ਕੰਮ ਜਿਹੜੇ ਕੀਤੇ ਹੋਏ ਨਜ਼ਰ ਆਉਣਗੇ। ਸੋ ਕਹਿਣ ਦਾ ਭਾਵ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਧਰਮ ਜਿਹੜਾ ਸਾਡੇ ਸਿਰ ਮੱਥੇ ਤੇ ਆ ਜੀ, ਸਾਰੇ ਮੈਂ ਕਹਿ ਸਕਦਾ ਵੀ ਨਤਮਸਤਕ ਹੋ ਕੇ ਆਪਣੇ ਪਰਮਾਤਮਾ ਤੋਂ ਓਟ ਆਸਰਾ ਲੈ ਕੇ, ਸੋਚ ਇਹੋ ਹੁੰਦੀ ਹੈ ਵੀ ਪਰਮਾਤਮਾ ਦਿਨ ਚੜ੍ਹਿਆ, ਵਧੀਆ ਚੰਗੇ ਕੰਮ ਕਰਾਈਂ। ਬਸ ਕੰਮ ਦੇ ਬਿਹਾਫ ਤੇ ਜਿਹੜਾ ਲੋਕਾਂ ਦੇ ਕੰਮ ਕਰਦਾ ਉਹਨਾਂ ਨੂੰ ਲੋਕ ਅੱਗੇ ਕਰਨ। ਠੀਕ ਹੈ।
ਆਖਰੀ ਸਵਾਲ ਹੈ ਮੇਰਾ, ਤੁਹਾਡੇ ਹਲਕੇ ਦੀ ਕੀ ਸਥਿਤੀ ਹੈਗੀ ਆ? ਪਿਛਲੀ ਵਾਰ ਤਾਂ ਲੋਕਾਂ ਨੇ ਸੰਨੀ ਦਿਓਲ ਨੂੰ ਖੂਬ ਵੋਟਾਂ ਪਾ ਕੇ ਜਿਤਾਇਆ ਸੀਗਾ।
ਉਡੀਕ ਰਹੇ ਨੇ ਸੰਨੀ ਦਿਓਲ ਨੂੰ, ਕਹਿੰਦੇ ਆਓ, ਆ ਜਾਓ, ਵੇਖੋ ਬਣਦਾ ਕੀ ਆ। ਮੈਂ ਤੇ ਦੇਖੋ, ਬੀਜੇਪੀ ਨੇ ਗੁਰਦਾਸਪੁਰ ਨਾਲ ਘਣ ਕੀਤਾ, ਅੱਗੇ ਇੱਕ ਹੀਰੋ ਭੇਜ ਕੇ ਵੋਟਾਂ ਤੇ ਲੈ ਲੀਆਂ, ਉਸ ਤੋਂ ਬਾਅਦ ਕੰਮ ਨਹੀਂ ਨਜ਼ਰ ਆਏ। ਮੈਂ ਤੁਹਾਨੂੰ ਦੱਸਦਾ, ਜਦੋਂ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੋਂਦ ਚ ਆਈ ਹੈ, ਗੱਲਾਂ ਦੇ ਕੜਾਹ ਖਤਮ ਹੋ ਗਏ ਨੇ। ਕੰਮ ਵਾਲੇ ਬੰਦੇ ਨੂੰ ਵੋਟ ਪਊਗੀ, ਜਿਹੜਾ ਲੋਕਾਂ 'ਚ ਰਹੂਗਾ ਉਹਨੂੰ ਵੋਟ ਪਊਗੀ। ਲੋਕ ਵੇਖੋ ਸੰਨੀ ਦਿਓਲ ਕਿੱਥੇ ਰਿਹਾ, ਅੱਜ ਬੀਜੇਪੀ ਕਿਹੜੇ ਮੂੰਹ ਨਾਲ ਵੋਟਾਂ ਮੰਗੂ? ਮੈਂ ਤੇ ਹੈਰਾਨ। ਠੀਕ ਹੈ ਜੀ।
ਲੋਕ ਮਿਸ ਕਰਦੇ ਨੇ 1000 ਗਰੰਟੀ ਵਾਲੀ ਨੂੰ ਲੈ ਕੇ ਲੋਕ ਬੜਾ ਮੁੱਦਾ ਚੁੱਕਦੇ ਨੇ।
ਸਰ, 75 ਸਾਲ ਦੋਵਾਂ ਸਰਕਾਰਾਂ ਨੂੰ ਦਿੱਤੇ ਆ, ਥਰਮਲ ਪਲਾਂਟ ਮੁੱਲ ਲੈ ਲਿਆ ਜਿਹੜਾ ਪ੍ਰਾਈਵੇਟ ਸੀ, ਉਹ ਵੀ 1000 ਰੁਪਏ ਗਰੰਟੀ ਪੂਰੀ ਕਰਾਂਗੇ, ਦਿੱਲੀ 'ਚ ਪੂਰੀ ਕਰਨ ਲੱਗਾ, ਨਾਲ ਹੀ ਕੇਜਰੀਵਾਲ ਸਾਹਿਬ ਨੂੰ ਅੰਦਰ ਕਰਾਤਾ। ਮੰਨਦੇ ਹੋ? ਇੱਥੇ ਕਰਕੇ ਛੱਡਾਂਗੇ। ਅਗਲੀਆਂ ਲੋਕ ਸਭਾ ਦੀਆਂ, ਸੌਰੀ, ਅਗਲੀਆਂ ਵਿਧਾਨ ਸਭਾ ਦੀਆਂ ਲੋਕ ਵੋਟਾਂ ਤਾਂ ਪਾਉਣ ਜੇ 1000 ਰੁਪਏ ਮਿਲੂਗਾ। ਹੋਰ ਦੱਸੋ।
ਠੀਕ ਹੈ, ਧੰਨਵਾਦ। ਤਾਂ ਇਹ MLA ਸ਼ੈਰੀ ਕਲਸੀ ਹੈਗੇ ਨੇ ਜਿਹੜੇ ਬਟਾਲਾ ਤੋਂ ਵਿਧਾਇਕ ਹੈਗੇ ਨੇ, ਤਾਂ ਮਹਿਲਾਵਾਂ ਦੀ 1000 ਗਰੰਟੀ ਨੂੰ ਲੈ ਕੇ ਕਹਿੰਦੇ ਨੇ ਕਿ ਲੋਕ ਤਾਂ ਵੋਟ ਪਾਉਣਗੇ 27 ਦੇ ਵਿੱਚ ਜੇਕਰ ਇਹ ਗਰੰਟੀ ਪੂਰੀ ਹੋਏਗੀ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਫਗਵਾੜਾ।